ਲੈਂਦਾ ਕੌਣ ਆ
ਕਿਵੇਂ ਮੋਟੇ
ਆ ਬਿੱਲੇ ਨੂੰ ਦਵਾਉਂਦਾ।
ਦਵਾ ਦੇ ਦਵਾ ਵੀ
ਤੂੰ ਸਾਹਿਬ ਦੇ ਮੈਂ ਪੈਸੇ ਮੰਗ ਯਾਰ।
ਆਹੋ ਕਰੋ ਸੌਦਾ ਯਾਰ ਮੰਡੀ ਵਿੱਚ
ਆ ਲਾ ਦੇ
ਤੂੰ ਦੱਸ ਦੇ ਕਿੰਨੇ
ਵਿੱਚ
ਬਾਈ ਝੋਲੇ ਲਾ ਦੇ
ਹੈਂ?
ਵੇਚਦੇ ਆ ਯਾਰ ਤੂੰ ਦੱਸ ਦੇ
ਬੱਕਰੀਆਂ ਖਾਲੀ ਆ ਬਈ ਤੁਹਾਨੂੰ
ਉਰੇ ਆ।
ਨਹੀਂ ਯਾਰ ਹੁਣ ਅਹ, ਲੱਗੀਆਂ ਹੋਈਆਂ ਹੋ ਗਏ ਵੀ ਦਿਨ ਆਹ 15 ਕੁ ਜੇਠ ਹੋ ਜਾਏਗਾ
ਉਰੇ ਆ ਮੇਰੇ ਲਵੇ ਆ ਇੱਧਰ ਇੱਧਰ ਆ ਯਾਰ। ਇੱਧਰ ਆ ਤੂੰ ਮੇਰੇ ਲਵੇ ਆ ਯਾਰ। ਐਂ ਕਿਸੇ ਗੱਲ ਬਣੂ ਯਾਰ। ਉਹ ਲੱਖ ਮੰਗ ਲਿਆ ਹੁਣ ਤੂੰ।
ਖੋਲ ਖੋਲ ਕੋਈ ਨਹੀਂ
ਮੈਨੂੰ ਯਾਦ ਤਾਂ ਕੋਈ ਵੀ ਨਹੀਂ ਹੈਗਾ ਮੰਡੀ ਯਾਰ।
ਉਧਰੇ ਮੈਂ ਵੀਡੀਓ ਵੀਡੀਓ ਇਹਦਾ ਕਰਕੇ ਰਾਜੂ ਹੋਇਆ ਤੂੰ ਹੋਇਆ।
ਨਹੀਂ ਨਿਆਣ ਨਿਆਣ ਨੀ ਕੋਈ ਹੈਗਾ ਯਾਰ ਜਾਂਦੀ ਜਾਂ ਤਾਂ
ਤੇ ਮੈਂ ਤਾਂ ਕਰਕੇ ਹੈ
ਕੋਲੇ ਜੇਬ ਚ ਇੰਨੇ ਰੁਪਈਏ ਨਹੀਂ ਜਿਹੜਾ ਤੈਨੂੰ ਸਾਰਾ ਮਾਲ ਲਊਗਾ। ਇਹ ਹੁੰਦਾ ਵੱਡੀਆਂ ਮੰਡੀਆਂ ਤੇ।
ਉਹ ਵੀ ਵਿਕ ਜੂ।
ਠੀਕ ਹੈ। ਪਹਿਲਾਂ ਤੂੰ ਸ਼ੁਰੂ ਕਰ। ਤੁਹਾਨੂੰ ਵਿਕ ਜਾਣਗੇ
ਇੱਕ ਤਾਂ ਵੇਚ ਕੋਈ ਨਹੀਂ ਇੱਕ ਵੇਚ ਹੈਂ? ਇੱਕ ਵੇਚ ਪਹਿਲਾਂ ਕੋਈ ਨਹੀਂ ਫਿਰ ਦੂਜੇ ਵੀ ਵਿਕ ਜਾਣਗੇ ਜੇ ਤੇਰਾ ਲੋਟ ਹੋਇਆ।
ਇੱਕ ਤਾਂ ਸ਼ੁਰੂ ਕਰ। ਇਹ ਦੋ ਬੱਚਿਆਂ ਵਾਲੀ ਦੱਸ ਕਿੰਨੇ ਦੀ ਵੇਚੇਂਗੇ?
ਕਿਹੜੀ?
ਆ ਬੱਕਰੀ।
ਮੜ ਕੇ ਮੇਰੀ ਹੋਰ ਨਹੀਂ ਵਿਕਣੀ ਉਹ ਕੱਲੀ ਰਹਿ ਜਾਣੀ ਆ
ਐ ਨਹੀਂ ਵਿਕ ਜੂ।
ਉਹ ਵੀ ਵਿਕ ਜੂ ਯਾਰ।
ਉਹ ਵੀ ਵਿਕ ਜੂ ਐ ਨਹੀਂ ਗੱਲ ਸੁਣ ਇਹ ਜਾਂ ਬੱਕਰੀਆਂ ਦੀ ਗੱਲ ਮੈਨੂੰ ਨਹੀਂ ਚੰਗੀ
ਭਾ ਅਨੁਸਾਰ ਤਾਂ ਵਿਕੂ ਯਾਰ
ਕੀ ਹਾਲ
ਲੱਗਦੀ। ਐ ਨਹੀਂ ਹੁੰਦਾ ਵੀ ਸਾਰਾ ਇਕੱਠੇ ਬਾਗ ਮਾਲ ਵਿਕੂ ਉਹ ਵੀ ਵਿਕੂ। ਜਿੱਥੇ ਉਹਦਾ ਜਾਣਾ ਉੱਥੇ ਉਹ- ਉਹਨੇ ਜਾਣਾ। ਕੱਲੀ ਦੱਸ ਕਿੰਨੇ ਦੇਣੀ ਦੋਨੇ ਬੱਚੇ ਨਾਲ।
60 ਦੀ ਦੇਵਾਂਗੇ ਬੱਚਾ
60 ਦੀ। ਯਾਰ ਇਹ ਤੋਂ ਬਾਹਰ ਆ ਕੰਮ।
ਕਿਉਂ ਵੀ ਖਾਣਾ ਇਹ ਗੱਲ ਕਰਦਾ 50000 ਦੀ ਬਾਈ।
ਮੇਰੀ ਗੱਲ ਸੁਣ ਯਾਰ ਚੱਲ ਆਪਾਂ ਪੁੱਛ ਲੈਂਦੇ ਆ ਵਿੱਚ ਹੀ ਪੁੱਛ ਸਾਰਾ ਕੁਛ ਲੈ ਲੈ ਯਾਰ ਸਾਈਡ ਤੇ ਆ ਸਾਰਾ ਕੁਛ ਹੀ ਜਾਣਦੇ ਬਾਈ ਕਹਿੰਦਾ ਸਾਰੇ ਹੀ ਲੈ ਦੇਣੀ ਆ ਸਾਰੇ ਕਰ
ਨਹੀਂ 50 ਦੀ ਬੱਕਰੀ ਹੈ? ਹਾਂ।
ਆ ਆ ਦੂਜੇ ਛੋਟੇ ਵੀ ਨਾਲ।
ਲਾਂਗੇ ਬੱਕ ਆਹਾ ਨਹੀਂ ਹੈਗਾ ਆਹਾ
ਹਾਂ ਹਾਂ ਫਿਰ ਪ- ਪੰਜੇ
ਪੰਜ ਨਾਗ ਹੈ
ਨਾ ਹੈਗਾ ਫਿਰ ਆਹ
ਪੰਜੇ
ਇਹ ਲਾਲ ਜਾ ਕਿਸੇ ਹੋਰ ਆ
ਆਹਾ ਨਹੀਂ ਹੈਗਾ।
ਅੱਛਾ ਅੱਛਾ ਕਿਹੜੇ ਕਿਹੜੇ ਆ ਦੇਖ ਇੱਕ ਕਾ ਹੋ ਗਈ
ਇਹ ਹੋਰ ਆ ਉਹ ਬੱਕਰਾ ਪਰਲਾ ਇੱਕ ਤਾਂ ਦੋ ਬੱਕਰੇ ਇੱਕ ਮੱਝ
ਇਹ ਇੱਕ ਤਾਂ ਇੱਕ ਤਾਂ ਆਹ ਹੋ ਗਿਆ ਬਾਈ ਇੱਕ ਆਹ ਹੋ ਗਿਆ ਇੱਕ ਆਹ ਹੋ ਗਿਆ ਇੱਕ ਆਹ ਇੱਕ ਹੋਰ ਦੇਖੀ।
ਬੱਕਰੀ ਠੀਕ ਹੈ।
ਆ ਪਰਲੇ
1 2 3 4 5000 ਦੂਜਾ ਲਓ।
ਹਾਂ
ਪੁੱਛ ਕੇ ਦੱਸ ਫਿਰ ਮੈਂ
ਚੱਲ
ਹਮ ਨਹੀਂ ਪੜਾਕਾ ਮਾਰਦੇ।
ਤੇਰਾ ਤਾਂ ਤੂੰ ਆਪ ਲਾ ਦੇ ਯਾਰ।
ਨਾ ਬਾ
35000 ਰੁਪਿਆ ਬਾਈ
ਯਾਰ ਮੈਂ ਦੱਸਦਾ ਤੈਨੂੰ।
ਕਿੰਨਾ ਦਾ?
ਇੱਕ ਤੇ
35000
35000 ਲੱਗ ਦੇਖ ਲੈ
ਸੁਣ ਸੁਣ ਨਾਲ ਦੇਖ ਲੈ
ਸਾਰੇ ਨਾ ਦਾ
ਹਾਂ
ਬਾਈ ਜੀ ਜਿਹੜੇ ਤਾਂ ਹੈਗੇ ਤੇਰੇ ਬੱਕਰੇ ਜਿਹੜਾ ਲੈ ਕੇ ਅਗਲੇ ਨੇ ਦੋ ਪੈਸੇ ਰੋਟੀ ਕਮਾਉਣੀ ਹੈ ਉਹ ਤਾਂ ਉਹ ਤਾਂ ਤਿੰਨੇ ਬਣਨਗੇ ਪੰਜ ਦੇ ਭਾਅ ਨੂੰ।
ਆਪਾਂ ਤਾਂ ਵੇਚਣੇ ਨੇ
ਸੁਣੀ ਚੱਲ ਗੱਲ ਜਿਹੜੇ ਛੋਟੇ ਬੱਚੇ।
ਹਾਂ। ਹਾਂ ਜੀ ਹਾਂ।
15 ਬਾਕੀ ਰਹਿ ਗਈਆਂ ਤੇਰੀਆਂ ਦੋ ਬੱਕਰੀਆਂ ਉਹਨਾਂ ਬੱਕਰੀਆਂ ਦਾ ਪੰਚਾਇਤ ਖੜੀ ਆ ਮੁੱਲ ਪਾ ਲਓ ਕਿੰਨੀ ਦੀ ਬਣਨੀ
ਹੂੰ।
ਤੇ ਪੰਚਾਇਤ ਇਹ ਪੁੱਛ ਲਓ 5-5000 ਦੇ ਆ।
ਨਹੀਂ
ਉਹ
ਪੰਚਾਇਤ ਇਹ ਵੀ ਪੁੱਛਾ
ਸੁਣੋ
ਛੱਡੋ ਯਾਰ ਪਰੇ ਗੋਲੀ ਮਾਰ ਤੋ ਗੱਲ ਨਹੀਂ ਛੱਡ
ਹੈ
ਆਏ ਨਹੀਂ ਹੁੰਦਾ ਓਏ ਸੁਣ।
ਨਹੀਂ ਨਹੀਂ ਚੱਲ ਕੋਈ ਨਾ
ਇਹ ਵੀ ਪੁੱਛਣਾ ਵੀ 5-5000 ਦੇ ਜੇ
ਤੂੰ ਵੇਚੇਂਗਾ ਕਿ ਕਿ
ਹਾਂ
ਪੰਚਾਇਤ ਕਹਿੰਦੇ
ਗੱਲ ਸੁਣ ਜਿੰਨੇ ਦੇ ਤੂੰ ਵੇਚੇਂਗਾ ਓਨੇ ਦੇ ਇੱਥੋਂ ਲਏਂਗਾ।
ਮੈਂ ਵੇਚਣੇ ਆ ਹਾਂ ਨਹੀਂ ਉਹਨਾਂ ਦੇ ਕਿਵੇਂ ਉਹ
ਦੱਸ
ਬਾਈ ਖਾਣਾ ਇਹ ਇਹ ਧੱਕਾ ਹੈ ਕਹਿੰਦਾ ਬ- ਬ- ਤਿੰਨ ਚ ਪੰਜੇ ਲੱਖ ਪ- ਪੈਂਤੀ ਹਜ਼ਾਰ ਦੇ ਲੈ ਇਹ ਕਹਿੰਦਾ ਆਹ ਦੇਖੋ।
ਕੌਣ ਦੇ ਦੂਗਾ ਕੌਣ ਦੇ ਦੂਗਾ? ਨਾ ਕੋਈ ਨਹੀਂ ਫਿਰ ਇਹ ਇਹ
ਨਾ ਫੇਰ ਨਾ ਨਾ
ਨਾ ਕਰ ਓਏ। ਫਿਰ ਇੱਕ ਮਿੰਟ
ਗਾਹਕ ਆ ਰੱਬ ਦਾ ਰੂਪ ਤੇਰਾ ਦੋ ਪੈਸੇ
ਨਾ ਨਾ ਫੇਰ
ਮੈਨੂੰ
ਲਾਵੇ ਪਰ
90000 ਨਾ 90000 ਦੀ ਹੈ ਫਿਰ
ਗਾਹਕੀ ਹੈ ਹੀ ਨਹੀਂ ਜੀ। ਮੈਨੂੰ ਗੁੱਸਾ ਚੜਾ ਦੀ ਆ ਕੇ ਖੜ ਜਾ ਇੱਕ ਮਿੰਟ ਹਟ ਜਾ ਓਏ।
ਨੱਬੇ ਦੀਆਂ ਵੀ ਨਹੀਂ ਹੈਗੀਆਂ ਨੱਬੇ
ਨਾ ਨਾ 90000
ਆ ਮੈਂ ਲੈ
ਦੀਆਂ ਵੀ ਨਹੀਂ
ਦੀ
ਉਹ ਖੜ ਜਾ ਮੈਂ ਲੈਬ ਚ ਕਹਿੰਦਾ ਇੱਥੇ ਮੈਂ ਪੈਸੇ ਫੜਾਂ ਜੇ ਕਿਤੋਂ ਕਿਥੋਂ ਕਾ ਕੋਈ ਮਰਜ਼ੀ ਬਣਾਵਾਂ ਤਾਂ ਮੈਨੂੰ 25 ਦੀ ਬੱਕਰੀ ਦਵਾ ਕਾਲੀ 25 ਬੱਕਰੇ ਤਾਂ ਫੜ ਫੜ ਫੜਾ।
ਹੈਗੀਆਂ ਅੱਸੀ ਦੀਆਂ ਵੀ ਨਹੀਂ ਹੈਗੀਆਂ
ਲੈ ਮੈਂ
ਮੇਰਾ ਭਰਾ ਨਾ ਇਹ ਮਰ ਜਾਵੇ ਨਾ ਤੂੰ ਮਰ ਜਾਵੇਂ
ਉਹ ਵੀ ਸਿੱਖੂ ਬੰਦਾ ਕਾਰੋਬਾਰੀ ਬੰਦਾ ਹੈ
ਬਸ ਰੋਟੀ ਇਹਨੂੰ ਵੀ ਬਣ ਜੇ ਤੇ ਤੇਰੇ ਵੀ ਦੋ ਪੈਸੇ ਵੱਟੇ ਜਾਣ ਉਹੀ ਜੀ ਗੱਲ ਕਰੋ ਬਸ ਹਾਂ।
ਇਹਦੇ ਵਿੱਚ ਸਾਨੂੰ ਰੋਟੀ ਤਿੰਨ ਚਾਰ ਘਰ ਖਾਣਗੇ। ਤੂੰ ਵੀ ਖਾਵੇਂਗਾ ਇਹ ਵੀ ਖਾਊਗਾ ਅਸੀਂ ਵੀ ਖਾਵਾਂਗੇ।
ਪਤਾ ਉਹਨੂੰ ਵੀ ਹੈ ਬਾਈ ਨੂੰ ਪਤਾ ਬਾਈ ਕਿਹੜਾ ਕੰਮ ਉਹ ਮੈਨੂੰ ਦੱਸਿਆ ਮੈਂ ਕਿਹਾ ਟਾਣੀਆਂ ਤਾਂ ਮੈਂ ਵੀ ਨਹੀਂ ਫੜਾ
ਹਾਂ।
ਨਹੀਂ ਯਾਰ ਤੈਨੂੰ
ਦੂੰਗਾ
ਵੀ ਕਾਰੋਬਾਰੀ ਬੰਦਾ ਹੈ
ਰਜਾਨ ਕੌਣ ਕਹਿੰਦਾ ਹੈ?
ਉਹ ਪਰ ਗੱਲ ਤੇ ਇਹ ਵੀ ਹੁਣ ਮਾਲ
ਜਾਂਦੇ ਆਇਆਂ ਦੀ ਮੇਰਾ ਭਰਾ ਬੰਦੇ ਨੂੰ ਮਾਰਨਾ
ਮਨ ਬਣਾ ਯਾਰ ਆਪਦਾ
ਜਾਂਦੀਆਂ ਵਾਂਗਾ
ਉਹਦੇ ਕਰ ਬਈ।
ਮਨ ਬਣਾ
ਮਾਲ ਨਾਲ ਛੱਡੀਆਂ ਸੀਗੀਆਂ।
ਨਾ ਕੋਈ ਗੱਲ ਨੀ ਗੁੱਸਾ ਨਾ ਕਰੀ।
ਹਾਂ
ਨਹੀਂ ਗੁੱਸਾ ਕਾਹਦਾ ਯਾਰ
ਇਹਨਾਂ ਨੇ ਗੁੱਸਾ ਲਗਾ ਦਾ
ਜਦ ਤੇਰੇ ਨਾਗ ਪਾ 50000 ਦੇ ਯਾਰ।
ਨਾ ਬਾਈ ਆਪਣੇ ਚੱਲਣੇ
ਨਹੀਂ ਨਹੀਂ ਲਫੜ ਬਾਈ ਆ ਚੱਲੇ
ਚੱਲਦੇ ਨਹੀਂ ਫਿਰ ਜਾ ਫਿਰ ਚੱਲ ਫਿਰ ਜੇ ਹੁਣ ਮੰਡੀ ਜਾ ਕੇ ਫਾਹ ਦੇ ਦੇ ਉਹਨੂੰ।
ਚੱਲ ਰਹਿਣ ਦੇ ਉਦੋਂ ਹੁੰਦਾ ਹਾਂ।
ਤੂੰ ਦੇ ਨੇ ਬੱਕਰੀ ਨੂੰ ਤੂੰ ਦੇ ਨੇ।
ਚੁੰਗੜ ਦੇ ਜਦੋਂ ਪੱਠੇ ਵੀ ਖਾਂਦੇ ਪਰ ਨਾ ਜਗਾ ਤਾਂ ਅਸੀਂ ਸਾਡੇ ਕੋਲੇ ਦੁੱਧ ਅਸੀਂ ਕਿਹੜਾ ਚੋਣੇ ਆ? ਇੱਥੇ ਛੱਡ ਦਿੰਨੇ ਆ।
ਉਹ ਵੀ ਰੱਖੂਗਾ।
ਸੜੇ ਬੱਚੇ?
ਹਾਂ।
60 ਦੀ ਦੇ ਦੇ
ਕਰ ਲੱਗੇ ਜੀ
ਨਹੀਂ ਕਰਦਾ। ਬੱਕਰੀ ਦੀ ਜਾਤ ਵੇਖ ਤੂੰ। ਤੂੰ ਨਿੱਤ ਪਸ਼ੂ ਲੈਣਾ ਅਕਸਰ।
ਉਹ ਜ਼ਿਆਦਾ ਜ਼ਿਆਦਾ ਠੀਕ ਹੈ।
ਫੇਰ ਆਹ ਬੰਦੇ ਨੂੰ ਪੁੱਛ ਮੇਰੇ ਬਾਰੇ।
ਹੂੰ।
ਆਹ ਬੰਦਾ ਜਾਣਦਾ ਮੈਨੂੰ ਮੰਡੀਆਂ ਤੇ ਜਾਣਦਾ ਮੱਝਾਂ ਦੇ ਸੌਦੇ ਮੈਂ ਰੋਜ਼ ਕਰਦਾ ਸੀ। ਇਹ ਮੇਰਾ ਇੱਕ ਇਹ ਪਹਿਲਾਂ ਸੀਗੀਆਂ ਸਾਡੀਆਂ ਛੱਡੀਆਂ ਮਾਲ 'ਚ।
ਆ ਦੱਸ ਦੇ ਮਾਮਾ
ਹੂੰ
ਇਹ ਹੁਣ ਇੱਕ ਬਰਾਂਡਾ ਮੇਰਾ ਸਾਬਤਾ ਰੋਕੀ ਬੈਠੀਆਂ। ਬੱਚੇ ਇੱਕ ਪਾਸੇ ਐ ਬੱਕਰੀਆਂ ਇੱਕ ਪਾਸੇ ਐ ਤੇ ਪਸ਼ੂ ਹੁਣ ਬੰਨ੍ਹਣ ਨੂੰ ਔਖਾ ਹੋਇਆ ਪਿਆ ਸੀ ਮੱਝਾਂ ਅੱਜ ਕੱਲ੍ਹ ਹੁਣ ਮੱਝਾਂ ਪਸ਼ੂ ਨਿਕਲਣ ਲੱਗੇ ਵੱਧ।
ਹੂੰ ਹੂੰ ਬਹੁਤ ਜ਼ਿਆਦਾ ਹੂੰ
ਮੇਰਾ ਕੰਮ ਹੈ ਬਾਈ ਮੱਝਾਂ ਦਾ। ਨਿੱਤ ਇਹ ਬੰਦੇ ਮੈਨੂੰ ਮੰਡੀ ਮਿਲਦੇ ਆ, ਹਰੇਕ ਮੰਡੀ।
ਨਾ ਹੁਣ ਤਾਂ ਤੂੰ ਸਾਡੇ ਸੱਠ ਸੱਠ ਨੂੰ ਸਾਡੇ ਯਾਰ ਤੂੰ ਕਿੰਨੇ ਬੱਕਰੀ ਛੱਡੇ ਯਾਰ?
ਤੇਰੀ ਮੈਂ ਵੀਡੀਓ ਰੋਜ਼ ਵੇਖਣਾ ਫੇਕ ਤੇ ਰਾਜੂ ਦੀ ਹੈ
ਕਿੰਨੇ ਛੱਡੇ?
ਜੇ ਤਾਂ ਜਾਇਜ਼ ਹੋਵੇ ਸਦੀਕ ਸਾਹਿਬ ਫੇਰ ਤਾਂ ਕੋਈ ਮਾੜਾ ਮੋਟਾ ਹੋ ਜਾਂਦਾ।
ਚੱਲ ਤੂੰ ਐ ਕਰ ਤੈਨੂੰ ਦਾ ਵੀ ਕੱਚਾ ਕੱ ਨਹੀਂ।
ਤੁਸੀਂ ਮੁੱਲ ਲਾਉਣੇ ਕੱਚਾ ਸਾਰਿਆਂ ਦਾ ਹਨਾ? ਫਿਰ ਔਖਾ ਹੈ?
ਲੈਣਾ ਦਾ ਹੋਇਆ ਮੈਨੂੰ ਸੱਚ ਮਿਲ ਜੇ।
ਕਹਿਣਾ ਹੀ ਅਗਲੇ ਨੇ ਅਸੀਂ ਕਿਹੜਾ ਕਹਿੰਦੇ ਨਹੀਂ ਯਾਰ।
ਤੂੰ ਜਾ ਕੇ ਮੈਂ ਪੰਜਾਹ ਤੂੰ ਪੰਜਾਹ ਹੀ ਲਾਉਣਾ ਆ ਮੈਂ ਤੇ
ਕਹਿਣਾ ਪੈਂਦਾ ਹੈ ਉਹ ਕਹਿਣਾ ਪੈਂਦਾ ਕਹਿਣਾ ਪੈਂਦਾ ਮਾੜਾ ਮੋਟਾ ਰੱਖਣਾ ਪੈਂਦਾ ਹਿਸਾਬ ਕਿਤਾਬ
ਫਿਰ ਪੰਜਾਹ ਵਾਲੇ ਕੰਮ ਗਏ ਹੁਣ ਤਾਂ ਲੱਖੋਂ ਤਾਂ ਵਾਲੀਆਂ ਇਹਨੂੰ ਪੁੱਛ।
ਹਾਂ
ਲੈ ਮਸਲਾ ਲਾ ਲਾ ਲੱਖ ਦੀ ਮੈਂ ਲੈ ਫੜ।
ਕੀ? ਲਿਆ ਦਿਖਾ ਦਿਖਾ ਕੰਮ ਦੀ ਹੋਵੇ ਪਰ ਝੋਟੀ।
ਤਾਂ ਬਣਾਉਂਦੇ ਬਣਾਉਂਦੇ ਆ ਜੀ।
ਹਾਂ।
ਮੈਨੂੰ ਨੀ ਪਤਾ ਮੈਂ ਇਸ ਬਾਰੇ ਮੈਨੂੰ ਨੀ ਪਤਾ ਹੈਗਾ।
ਲੈ ਦੱਸ।
ਤੇਰੀ ਬ-
ਮੈਂ ਤਾਂ ਦਿਖਾ ਦਿੰਦਾ
ਕੰਮ ਦੀ ਹੋਵੇ ਚੀਜ਼ ਯਾਰ ਪਛਾਣ ਨਹੀਂ ਹਟਿਆ ਜਾਂਦਾ।
ਜਾਰੇ ਤੂੰ ਸਾਡੇ ਤੂੰ ਮੈਂ ਦੇਖ ਲਈ ਯਾਰ।
ਹਾਂ।
ਹੁਣ ਦਸ ਦਿਨ ਰਹਿ ਗਏ ਸੂਣ ਚ 15 ਦਿਨ।
ਕਿੰਨਾ ਸੂਆ?
ਦੂਜੇ ਸੂਏ ਨੂੰ।
ਸਿੰਘ ਲਿਆ ਫੋਟੋ ਹੈਗੀ ਤਾਂ ਵਿਖਾ
ਵੀਡੀਓ ਹੈਗੀ
ਬੁੱਢੇ ਬੁੱਢੇ ਨੀ ਪਾਉਂਦਾ ਹੈਗਾ। ਐ ਸਿੰਘ ਕੋਣਾ ਸਿੰਘਾ ਨਾ ਮੈਂ ਨਹੀਂ ਬਣਾਉਂਦਾ ਹੈਗਾ
ਨਹੀਂ ਤੇਰੇ ਕੋਲ ਕਿਹੜੀ ਬਣੀ ਹੁੰਦੀ ਐ? ਆ ਮੇਰੇ ਕੋਲ ਪਸ਼ੂਆਂ ਦੀ ਨਾਲ ਬਣੀਆਂ ਫੋਟੋਆਂ ਵਿੱਚ ਫੋਨ ਦੇ ਕਈ ਅਗਲੇ ਨੂੰ ਵਿਖਾ ਦੇ
ਠੀਕ ਹੈ
ਨਹੀਂ
ਮੂਹਰੇ ਕਰ
ਸੌਖਾ ਸੌਖਾ ਹੋ ਜਾਂਦਾ ਜਾਣਾ
ਅਸੀਂ ਤਾਂ ਯਾਰ ਕੋਈ ਵੀਡੀਓ ਬੂਡੀਓ ਪੁੱਛਦੇ ਨਹੀਂ ਭਾਈ ਮੈਂ ਵੀ ਕਰਕੇ ਵੇਖ ਥੋੜੀ ਜਿਹੀ ਘੜੀ ਰਹਿ ਗਈ।
ਤੈਨੂੰ ਇੱਥੇ ਹੀ ਕਰ ਦਿੰਦੇ ਸੌਦਾ ਹੁਣੇ ਹੀ।
ਉਹਦਾ ਵਿਕੀ ਖੜੀ ਹੈ।
ਕੀ ਲਾਉਂਦੇ ਸੀਗੇ?
ਉਹਦਾ 90 ਬਾਗੇ ਬਾਗੇ।
ਅੱਛਾ ਤੂੰ ਕਿੰਨੇ ਮੰਗੇ?
ਮੈਂ ਇੱਕ ਵੀਹ ਮੰਗਦਾ।
ਥੱਲੇ ਬਹੁਤ।
ਤੈਂ ਵਾਲਾ 90 ਲਾਇਆ ਜੇ ਕਿ ਵ- ਵਧੀਆ ਕਰਕੇ ਲਾਇਆ ਨੇ ਲੈ।
ਦੇਖਦਾ ਤੂੰ ਦੇਖ
26 ਦੀ ਪਾ।
ਕੱਲੀ ਬੱਕਰੀ।
ਹੂੰ, ਕੱਲੀ ਕੋ
ਬੱਚੇ ਰੰਦਾ ਜਿਹਾ ਯਾਰ
ਸੌ ਸੌ
ਇਹਦਾ ਨਾ ਇੱਥੇ ਕਿਤੇ ਹੋ ਸਕਦਾ ਇੱਥੇ ਹੁਣ ਉਹ ਗੁਰੂ ਕੀ ਕੋਠੀ ਵਾਲੇ ਗੱਡੀਆਂ ਵਾਲੇ 30000 ਰੁਪਇਆ ਫੰਡਰ ਦਾ ਲਾਉਂਦੇ ਸੀ ਆ ਪੱਟ ਦਾ।
ਠੀਕ ਹੈ ਠੀਕ ਹੈ
ਫੰਡਰ ਦਾ। ਤੇ ਹੁਣ ਮੈਂ ਸਵਾ ਕੇ ਦੋ ਬੱਕਰੇ ਨਾਲ ਦੇ ਕੇ ਤੇ ਛੱਬੀ ਦੀ ਕਿਵੇਂ ਦੇ ਦੂੰਗਾ? ਕਿਉਂ ਬਾਈ ਨਹੀਂ ਤੂੰ ਵੀ ਇਸ ਤੈਨੂੰ ਤੈਨੂੰ ਪਤਾ ਵੀ ਤੈਨੂੰ ਪਤਾ ਹੀ ਕਿੰਨੇ ਪੈਸਿਆਂ ਦਾ ਮਾਲ ਹੋਊ ਚੱਲ ਤੂੰ ਦੱਸ ਦੇ ਆਪਦੇ ਆਪਦੇ ਦੀਨ ਮੰਨ ਦੱਸ ਕਿੰਨੇ ਨੇ।
ਇਹ ਤੁਹਾਡੀ ਮਰਜ਼ੀ ਹੈ ਜੀ ਇਹਦੇ ਧੱਕੇ ਦਾ ਕੰਮ ਚੱਲ ਲੈਣ ਵਾਲਾ ਕੋਈ ਹੋਇਆ ਮੈਨੂੰ ਘੱਟ ਦਵਾ ਯਾਰ।
ਨਹੀਂ
ਉਹ ਨਹੀਂ ਮੇਰੀ ਗੱਲ ਸੁਣੋ ਜਿਹੜਾ ਵਿਚਾਰੇ ਦਲਾਲ ਹੁੰਦਾ ਹੈ, ਉਹਨੂੰ ਦੋਨਾਂ ਧਿਰਾਂ ਬਾਰੇ ਪਤਾ ਹੁੰਦਾ।
ਲੈਣ ਵਾਲਾ ਆਇਆ ਆਖੋ ਐਵੇਂ ਕਹਿੰਦੇ ਦੋਨਾਂ ਦਾ
ਨਹੀਂ ਤੂੰ ਉਹਨੂੰ ਵੀ ਕਹਿ ਰਿਹਾ ਵੀ
ਔਰ ਮਾਲ ਬਾਰੇ
ਪਤਾ ਨੀ ਤੈਨੂੰ
ਇੰਨੇ ਦੀਆਂ ਹੈਗੀਆਂ ਜਾਂ ਇਉਂ ਕਰ ਇਉਂ ਕਰ ਮੇਰੀ ਗੱਲ ਸੁਣ ਲੈ ਚੱਲ ਸਦੀਕ ਸਾਹਿਬ ਛੱਡ ਦੇ।
ਪਤਾ ਹੁੰਦਾ ਵੀ ਕਿੰਨੇ ਰੁਪਈਆ ਹਾਂ ਹਾਂ
ਐ- ਆ ਆਹ ਟੌਪ ਦੀ ਬੱਕਰੀ ਤੇ ਬੱਚੇ ਦੋ ਏਡੇ ਏਡੇ ਹੋਣ ਨਸਲ ਦੇ ਹੋਣ ਬੱਚੇ ਤੇ ਮੈਨੂੰ ਦਵਾ 30000 ਦੀ। ਜੇ ਇੱਥੇ ਖੜੀਆਂ ਨਾਲੇ ਬੱਕਰੀਆਂ ਇੱਥੇ।
ਇਹ ਹਿਸਾਬ ਨਾਲ ਬ- ਬੱਚੇ ਨਹੀਂ ਹੈਗੇ ਏਡੇ ਮਗਰ
ਯਾਰ ਮਾਂ ਬੜੇ ਬੜੇ ਦੇ ਕਹਿੰਦਾ ਤੂੰ ਗੱਲ
ਮੈਨੂੰ 30 ਦੀਆਂ ਦਵਾ ਯਾਰ ਵੇਖੀ ਜਾਊ ਹਾਂ
ਬੱਚੇ ਨਹੀਂ ਹੈਗੇ।
ਨਜਾਇਜ਼ ਕਰ ਜਾਇਜ਼ ਕਰ ਗੱਲ
ਬੱਚੇ ਫਿਰ ਆਹ ਨਸਲ ਵੀ ਆ ਹੋਵੇ ਨਾ ਚੀਜ਼ ਹੋਵੇ।
ਜਦ ਬਾਪੂ ਮੈਂ ਜੇਲ੍ਹ ਚੋਂ ਕੱਢਣੇ ਨੇ।
ਨਾ ਜੇਬ ਤੋਂ ਤਾਂ ਨਹੀਂ ਕੱਢਣਾ ਫਿਰ ਆਪਾਂ ਐਵੇਂ
ਜਿਹਨੇ ਮੈਨੂੰ ਕਿਹਾ ਮੈਂ ਮੰਮੀ ਪਾਉਣੇ ਨੇ।
ਨਹੀਂ ਨਹੀਂ ਠੀਕ ਹੈ ਸ਼ਾਬਾਸ਼ ਹੈ, ਕੋਈ ਗੱਲ ਨਹੀਂ ਯਾਰ ਐ ਨਹੀਂ ਗੱਲ
ਐਂ ਤਾਂ ਨਹੀਂ ਕਹਿੰਦੇ ਤੈਨੂੰ ਉਹਨਾਂ
ਨਾ
ਸ਼ਾਬਾਸ਼ ਹੈ ਤੈਨੂੰ
ਪਾਉਣਾ
ਤੂੰ ਕਹਿੰਦਾ ਤੂੰ ਜਾਇਜ਼ ਕਰ ਜਾਇਜ਼ ਕਰ
ਤੂੰ ਸਾਡਾ ਗਾਹਕ ਆ ਤੂੰ ਲਾ ਪੰਜ ਸਾਡੇ
ਵੀ ਅਗਲੇ ਨੂੰ ਵੀ
ਇਹਦਾ ਮਤਲਬ ਕਹਿਣ ਤੋਂ ਭਾਵ ਵੀ ਦੋਨਾਂ ਪਾਸੇ ਜਾਇਜ਼
ਕੋਲੇ ਆਉਣਾ ਤਾਂ ਹੈ ਨਾ ਦਲਾਲ ਨਾਲ ਨਹੀਂ ਅਸੀਂ ਲੜਦੇ
ਜਾਂਦੀ ਜਿੰਨੇ ਕੋ ਮੈਨੂੰ ਬੰਦੇ ਕਹਿ ਕੇ ਭੇਜਿਆ ਉਨੀ ਲਾਉਣਾ ਮੈਂ
ਹੂੰ ਬੰਦਾ ਆਖੂ
ਉਹ ਨਹੀਂ ਨਹੀਂ ਕੋਈ
ਸਤਾਈ ਹਜ਼ਾਰ ਲਾਉਣੇ
ਮੈਨੂੰ 5000 ਦੀ ਦਵਾ ਦੇ ਦਵਾ ਦੇਗਾ
ਸ਼ਾਬਾਸ਼ ਸ਼ਾਬਾਸ਼
ਸਤਾਈ ਹਜ਼ਾਰ ਕਰਨੇ
ਐਵੇਂ ਮਾਰੀ ਜਾਣਾ।
ਕੋਈ ਨਹੀਂ ਕੋਈ ਨੀ।
ਸਤਾਈ ਹਜ਼ਾਰ ਦੀ ਬੱਕਰੀ ਆਉਣ ਦੇ
ਗਾਹਕ ਆ
ਹਾਂ
ਸਤਾਈ ਹਜ਼ਾਰ ਦੀ।
ਉਹ ਮਾਲਕ ਖੜਾ ਮੈਂ ਤਾਂ ਕੀ ਕਹਿਣਾ ਇਹ ਹਾਂ
ਉਹ 30 ਦੀ ਮੰਗੀ ਜਾਂਦਾ ਉਹ ਕਹਿੰਦਾ ਮੈਨੂੰ 30 ਦੀ ਲੈ ਦੇ ਜੀ।
ਉਹੀ ਤਾਂ ਗੱਲ ਆ ਤੈਨੂੰ ਪਤਾ ਅਸਲ ਦੀ ਪਤਾ
ਚਲੋ ਕੋਈ ਨਹੀਂ ਜੇ ਮਿਲ ਜੂਗੀ ਜੇ ਲੈਣਾ ਕੁਛ ਮਿਲ ਵੀ ਜਾਂਦਾ ਹੈਗਾ ਕੋਈ ਇਹ ਕਾਲ ਨਹੀਂ ਗੱਲ ਮਿਲ ਵੀ
ਸਾਰਾ ਸੌ ਸੱਠ ਦਾ ਮੇਲਾ ਹੁੰਦਾ ਸਿਆਣੇ ਕਹਿੰਦੇ ਆ ਕਈ
ਅਸੀਂ ਤਾਂ ਮੈਂ ਪਤਾ ਕੀ
ਜਾਂਦਾ ਹੈ।
ਵਾਰੀ ਬੰਦਾ
ਸੀਗਾ ਕਿਹੜੇ ਕੰਮ ਨੂੰ ਆਇਆ ਸੀ ਉੱਥੇ ਲੱਗਦੀ ਸੀ ਮੰਡੀ ਆਪਣੀ ਸੜਕ ਤੇ ਲੱਗਦੀ ਸੀ ਨਾ ਪਹਿਲਾਂ ਇਹ ਮੰਡੀ ਉੱਥੇ ਗਾਹਕ ਵੀ ਬਹੁਤ ਆਉਂਦਾ ਸੀਗਾ ਤੇ ਇੱਥੇ ਤਾਂ ਹੁਣ ਨਾ ਤਾਂ ਗਾਹਕ ਆ
ਹੂੰ ਹੂੰ
ਉਹ ਆਹੋ
ਹੂੰ
ਤੇ ਨਾ ਮਾਲ ਹੀ ਇੱਥੇ ਮਾਲ ਵੀ ਹੈ ਨਹੀਂ।
ਆ ਨਵੀਂ ਹੈ ਨਾ ਇਹ
ਛੱਡ ਕੇ ਛੱਡ ਕੇ ਆਏ ਨੇ।
ਦਸ ਹਜ਼ਾਰ ਦਾ ਪਹਿਲੇ ਤੂੰ ਉਹ ਡੱਬਾ ਮਰੀ ਜਾਂਦਾ।
ਆ ਸਾਨੂੰ ਪਤਾ ਹੁੰਦਾ ਹੈ।
ਐਵੇਂ ਹੋ ਐ ਨਾ ਨਾ ਕਰ ਤੂੰ।
ਲੈ ਫਿਰ ਤੂੰ ਫੜ ਤੂੰ ਸੌਦਾ ਕਰਾ ਚੱਲ ਫੜ
ਮੈਂ ਤਾਂ ਕੀ ਕਰਨਾ ਤੂੰ ਹੀ ਬੰਦਾ ਸਿਆਣਾ ਮੈਂ ਤਾਂ ਕਰਿਆ ਨਹੀਂ ਹੈਗਾ ਸੌਦਾ।
ਫਿਰ ਤੂੰ ਵਿੱਚ ਕਾਹਨੂੰ ਬੋਲੀ ਜਾਂਦਾ?
ਨਹੀਂ ਵਿੱਚ ਤਾਂ ਕੋਈ ਗੱਲ ਨਹੀਂ ਯਾਰ ਬੋਲ ਪੈਂਦਾ ਫਿਰ ਕੀ ਹੋ ਗਿਆ
ਵਿੱਚ ਤਾਂ ਯਾਰ ਬੋਲਣ ਨੂੰ ਮੈਂ ਕਿਹੜਾ।
ਯਾਰ ਗਾਂ ਕੰਮ ਕੱਲੀ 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 ਲੈਣਾ ਪੜੇ ਨੇ
ਕੱਲੀ ਨੂੰ 60000 ਨੂੰ ਗਿਆ ਤੈਨੂੰ
ਆ ਕੱਲੀ ਦਾ
ਦੋ ਮਗਰ ਮੇਮਣੇ ਨੇ ਬਈ।
ਦੋ ਮਿੰਟ
ਹਾਂ ਇੱਕ- ਇੱਕ ਬੱਕਰਾ ਦੀ।
ਅੱਛਾ
ਆ ਇੱਥੇ ਖੜੇ ਹੋਣੇ ਆ। ਥੱਲੇ ਹੈ ਨਹੀਂ।
ਸੱਠ ਵਾਲਾ ਗੁੰਦਾ
ਉਹ ਬੈਠਾ ਬੱਕਰੇ ਬੈਠਾ ਆਵੇ ਬੈਠਾ
ਹੋਰ ਦੀ ਦੋਨੇ ਬੱਕਰੀ ਨੇ।
ਦੋਨੇ ਬੱਕਰੇ
ਆ ਆ ਉਹਦੇ ਮਗਰ।
ਫੇਰ ਖਾਨ ਨੂੰ ਸੱਦਾਂਗੇ ਆਪਾਂ। ਉਹ ਤੋਂ ਬਾਅਦ ਖਾਨ ਨੂੰ ਲਿਆਵਾਂਗੇ ਬੁਲਾ ਕੇ।
ਹੋਰ ਮੈਨੇ
ਹਾਂ ਤਾਂ ਆਰਾਮ ਕਰੋ ਆਰਾਮ ਕਰ ਲੈ
ਕਹਿੰਦਾ ਸਭ ਆਪਣੇ ਹਾਂ
ਇਹਦੇ ਖੜਦਾ ਨਹੀਂ ਪਾਈ ਸਹੀ ਲਾਤਾ ਤੁਸੀਂ ਕਿੰਨੇ ਕਹਿੰਦੇ ਲਾਸਟ ਜੀ
ਲਈ ਬਾਬਾ
ਮੈਂ ਤਾਂ ਯਾਰ ਜਾਇਜ਼ ਹੀ ਮੰਗੇ ਆ।
ਤੁਸੀਂ ਦੱਸੋ ਅਸੀਂ ਵੀ ਇੰਨੇ ਕਹਿੰਦੇ ਅਸੀਂ ਲਾਸਟ ਜਮਾ ਜਮਾ ਲਾਸਟ ਹਾਂ ਨਵੇੜ ਦੇ
ਹਾਂ ਮੈਂ ਤਾਂ
ਹੋਰ ਬਾਈ ਕਰ ਲੈ ਸੌਦਾ ਜਦੋਂ ਕਰ ਦਿਆਂਗੇ ਹੋਰ ਵਿੱਚੋਂ 1000 2000 ਰੁਪਇਆ 60
ਯਾਰ ਕਿੰਨੇ ਚੋਂ
ਵੀਰ ਜਾਂਦਾ ਨਹੀਂ
ਫਿਰ ਦੂਰ ਬਹੁਤ ਆ ਜੀ ਹਾਂ ਮੈਂ ਕਿਹਾ
ਮੈਂ ਕੀ
ਕੋ ਫਾਇਦਾ ਕਿ ਯਾਰ ਇਹ ਬੱਕਰਾ ਬੱਕਰਾ ਕਾਹਨੂੰ ਨੇ ਕਿਸੇ ਨੂੰ ਕੱਚੀ ਬੱਕਰੀ ਕਰਨੇ ਕੋਈ ਜੀ ਆਪਾਂ ਕੱਚਾ ਮੰਦਾਈਏ ਕੋਈ ਜੀ ਕੋਈ ਬੰਦਾ ਹੈ ਹੁੰਦਾਗਾ ਕੋਈ ਬੰਦਾ ਤਾਂ ਹੈ ਆਇਦਾ
ਨੇੜੇ ਹੋ ਨੇੜੇ ਲੱਸੀ ਹੈ ਨਾ ਬੱਕਰੀ ਲੱਸੀ ਹੈ ਥੋੜੀ ਗਾਹਕ ਨਹੀਂ ਪਤਾ
ਗਾਹ ਗਾਹ ਕਮਾਉਂਦਾ ਨਹੀਂ ਪਤਾ ਹੁੰਦਾ ਵੀ ਕਿਵੇਂ ਗੱਲ ਹੁੰਦੀ ਹੈ
ਆਪ ਜੀ ਸਮਝ ਹੈ
ਦੇਖ ਲੈ ਲਾ ਕੇ ਜ਼ੋਰ ਤੇ ਤੂੰ ਵੀ।
ਲੱਖਾਂ ਇਹਦੇ ਪਾਣੀ ਦਾ ਫਰਕ ਹੁੰਦਾ
ਉਹ ਦੇਖ ਲੈ ਤੂੰ ਵੀ ਓਏ।
ਨਹੀਂ ਦੂਰ ਬਹੁਤ ਆ ਯਾਰ ਨੇੜੇ ਫੇਰ ਤਾਂ
ਉਹ ਤੂੰ ਫੇਰ।
ਅਠਾਈ ਵਾਲੀ ਬੱਕਰੀ ਦੇ ਨੱਤੀ ਬੱਕਰੀ ਦੇ
ਮੈਂ ਕੀ ਕਿਹਾ ਤੈਨੂੰ
ਬਸ
ਨੱਤੀ ਬੱਕਰੀ ਹੁਣ ਉਹ ਖੜਾ ਬੜਾ ਹੁਣ ਖੜਾ ਦਿੰਦੇ ਆ
ਹਾਂ ਹਾਂ
ਨਹੀਂ ਆਖਿਆ
ਠੀਕ ਆ ਜੀ
ਕੀ ਬਣ ਗਿਆ?
ਨਹੀਂ ਇਹਨੇ ਦਾ ਬਣਨੀ ਨਹੀਂ ਆਪਣੀ ਗੱਲ
ਨੱਤੀ ਹਜ਼ਾਰ ਬਾਬਾ ਨੱਤੀ ਲਾ ਤੇਰੇ ਵਾਸਤੇ ਨੱਤੀ ਬਾਬਾ।
ਹੈਂ ਤੁਹਾਡੇ ਵਾਸਤੇ
ਘੱਟ ਨਹੀਂ ਲਾਏ ਰੁਪਏ ਚੰਗੇ ਲਾਇਆ ਰੁਪਏ ਪੂਰੇ ਚੰਗੇ ਲਾਇਆ ਮੈਂ ਕਹਿੰਦਾ
ਹਾਂ ਹਾਂ।
ਆਪਾਂ ਵੀ ਫਿਰ ਸਾਰੀ ਮੰਡੀ ਚੋਂ ਕੱਢੀ ਆ ਬੱਕਰੀ
ਹਾਂ
ਹਾਂ
ਐ ਨਹੀਂ ਵੀ ਮਾ ਬੱਕਰੀਆਂ ਵਾਧੂ ਖੜੀਆਂ ਜਾਂ ਬੱਕਰੀਆਂ ਮਹਾਰਾਜ ਵਾਲੇ ਮੁੰਡੇ ਦੀਆਂ ਉਹ ਖੜੀਆਂ। ਉਹ ਬੱਕਰੀਆਂ 'ਚ ਖੂਨ ਹੈ ਜੀ ਖੂਨ ਹੈ ਨਹੀਂ।
ਹੂੰ ਸਹੀ ਗੱਲ ਹੈ ਲੱਸੀ ਆ
ਉਹ ਤਾਂ ਆਪ ਕਹਿੰਦਾ ਬਾਈ ਕਹਿੰਦਾ ਮਾਲ ਛੱਡੇ ਪਸ਼ੂਆਂ ਨਾਲ ਛੱਡੀ ਵੀ ਸੀ ਇਹ ਮਾਲ ਵਾਲਿਆਂ ਨਾ ਉੱਥੋਂ ਫੜ ਕੇ ਲਿਆਂਦੇ
ਇਹਦਾ ਕਹਿੰਦਾ ਕਿਸੇ ਦਾ ਹੱਡੀ ਦੀ ਮਾਰਨਾ
ਉੱਥੇ ਬਾਈ ਜਦੋਂ ਆਪਣੇ ਘਰੇ ਨਹੀਂ ਹੁੰਦੀ ਨਾ ਵੀਰੇ ਇਹ ਬਈ ਬਾਹਰਲੇ ਕਾ ਚਾਹ 500 ਘੱਟ ਗਿਆ ਦਿਓ।
ਕੋਈ ਨਹੀਂ ਆਉਂਦਾ ਹੈਗਾ ਚੱਲ ਦੇ ਕੱਢ ਕੱਢ ਦੂਜੀ ਜੇਬ ਚ ਕੱਢ।
ਕਿਹੜੀ ਜੇਬ ਚੋਂ?
ਓ ਯਾਰ ਵੀਰ ਰਣਵੀਰ ਉਰੇ ਆ
ਹੜ ਜਾ ਲੱਗਿਆ ਨਾ ਹੋਵੇ ਨਾਲ ਕਿਉਂ ਡੰਡ ਪਾਇਆ?
ਹਰਾਮੀ ਆ ਤੇਰੇ ਦਾ ਪੈਸੇ ਸ਼ਾਮੀ ਆਏ
ਉਧਰ ਮਗਰ ਦੀ ਮੰਗ ਪਈ ਇਹਦੇ
ਇਹ 13 ਕਹਿਤਾ ਓਏ ਉਹਦਾ 13 ਕਹਿਤਾ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਸੋਲਾਂ ਸਤਾਰਾਂ। ਲੈ ਆਹ ਘਟ ਗਿਆ ਪੰਜ ਸੌ ਹੁਣ ਫਲ ਦਾ ਮੂਤਰਾ
ਕੋਈ ਨੀ ਘੱਟ ਕਰ ਕਰ ਦੇ ਪੂਰੀ ਕਰ ਦੇ ਸਾਰਾ ਕੁਝ ਸਾਰਾ ਕੁਝ ਯਾਰ
ਸਾਰਾ ਪੈਸੇ ਤਾਂ ਭਰੀ ਪਤਾ ਇਹ ਇੱਧਰ ਲਗਾ ਪੂਰੇ ਪਾਈਆਂ ਦਾ
ਨਾ ਮੁੱਕ ਗਏ ਹੁਣ ਤਾਂ ਹਜਾ ਜੂਤ ਪਵਾਉਂਗੇ ਹੱਥ ਨੇ
ਜੂਸ ਤੇਰੇ ਕਿਹੜਾ ਮਗਰ ਨਾਲ ਘਰੇ ਬੱਕਰੀ ਲੈ ਗਿਆ ਆਹ ਦੇਖ ਨਾ ਪੈਸੇ ਮੁੱਕ
ਉਹ ਬੱਕਰੀਆਂ ਮਾਰ ਤੂੰ ਹੀ।
ਉਹ ਕੋਈ ਨੀ ਵਾਧਾ ਕਰ ਯਾਰ ਤੈਨੂੰ ਯਾਰ।
ਲਓ ਬਈ ਆਹ ਬੱਕਰੀ ਦਾ ਸੌਦਾ ਹੋ ਗਿਆ ਪੂਰਾ 20000 ਦਾ।
2500 ਦੇ ਉਹ ਕੰਨ ਪੰਜਾਹ
ਵੀ ਨਹੀਂ ਖੰਡ ਵੀ ਆ ਜੂਗੀ ਗੁੜ ਵੀ ਆ ਜੂ ਸਾਰਾ ਕੁਝ ਹੀ ਆ ਜੂ।
ਚਲ ਆ ਜਾ ਪਰਚੀ ਕਟਾ ਲੈ ਨਾ ਤੈਨੂੰ ਆਪਾਂ ਆਪੋ ਆਪਣਾ ਨਾਂ ਲਿਖੋ ਉਹੀ ਕਰਨਾ
ਲੱਖੇ ਆਪਣੇ ਵਾਲਾ ਇੱਧਰ ਨੂੰ ਕਮਾ ਬਾਬੇ ਦੇ ਬਰਾਬਰ ਖੜਾ ਮੈਂ ਉਧਰ ਲੱਖਾ ਬਾਈ ਖੜਾ ਆਪਣਾ ਉਧਰ
ਇੱਥੇ ਨਾਂ ਲਿਖਿਆ ਹੋਊਗਾ ਤੂੰ ਬਸ ਪੈਸੇ ਤੂੰ ਦੇਣੇ ਆ ਉਹ
ਪੈਸੇ ਤਾਂ ਮੈਂ ਦੇ ਦੇਣਾ ਜਾਂ ਤੂੰ ਹੀ ਇਹ ਗੱਭਰੂ ਵਾਲਾ ਬੁੜਾ ਮੈਨੂੰ ਦਵਲੀ ਫਿਰਨਾ ਹੂੰ ਲੈ
ਚੋਰ ਖੜਾ ਚੇਲਾ ਦੇਖ ਕੰਨਾ ਮੈਨੂੰ ਵੱਲੋਂ ਹੀ ਮੈਂ
ਤੁਹਾਨੂੰ ਮੰਡੀ ਕਿਵੇਂ ਲੱਗੀ ਜੀ ਵਧੀਆ ਲੱਗੀ ਲੱਗਿਆ ਤੁਹਾਡਾ ਹੈ ਆਈ ਮੰਡੀ ਆਇਆ ਕਰੋਗੇ ਸਕੂਲੋਂ ਆਉਣ ਸਾਰ
ਕੋਈ ਗੱਲ ਹੈ ਇਹ? ਕੋਈ ਚੱਜ ਦੀ ਗੱਲ ਕਰੋ ਤੁਸੀਂ ਕਿਉਂ
ਉਹ ਦੇਖ ਗੁੱਟੀਆਂ ਨਿਕਲ ਗਈਆਂ।
ਹਾਂ ਰੋਟੀ ਪਾਣੀ ਖਾ ਕੇ
ਨੂੰ ਨਹੀਂ ਲੈਂਦੇ ਕਦੇ ਵੀ ਦੇਖ ਲਈ
ਸਰਪੰਚ ਇਹ ਮੈਂ ਤੈਨੂੰ ਦੱਸਦਾ ਕਰ ਤੈਨੂੰ ਇਹਦੇ ਘਰੇ ਨਾ ਇਹਦੇ ਇਹਦੇ ਘਰੇ ਮਾਲ
ਠੀਕ ਲਓ ਬਾਈ ਸੌਦਾ ਹੋ ਗਿਆ ਸੌਦਾ ਦਿਖਾਉਣਾ ਤੁਹਾਨੂੰ। ਕਿੰਨੇ ਦਾ ਹੋ ਗਿਆ?
40 ਦਾ ਜੀ ਪੂਰੇ ਦਾ।
40 ਦਾ
ਬੱਕਰੀ ਦਿਖਾਓ ਕਰਾਂ ਕਿਹੜੀ ਆ।
ਬੱਕਰੀ ਉਹ ਜੀ ਬ- ਬੱਚੇ ਮਾਂ ਅੰਦਰ
ਅਰਸ਼ ਮੈਂ ਪੁੱਛਦਾ ਯਾਰ ਇਹ ਦੋਨੇ ਕਿਵੇਂ ਲੱਗਦੇ ਆ?
ਹਾਂ ਭਾਈ ਭਾਈ ਜੀ ਨੀ ਲੱਗਦੇ ਨਾ ਹਾਂ।
ਨਹੀਂ ਪੈ ਨਹੀਂ ਯਾਰ। ਪਿਓ ਪੁੱਤ ਨਹੀਂ ਲੱਗਦੇ ਯਾਰ।
ਨਗਾਤੀ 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 ਆਹ ਇਹ ਗੱਲ ਗਲਤ ਆ ਯਾਰ
ਲੱਗਦਾ ਹੈ।
ਕਿਉਂ ਵੀ 40000 ਦੀ ਲੈ ਕੇ ਦਿੱਤੀ ਭਾਈ ਬੱਕਰੀ।
ਦੇਖ ਲੈ
ਹਾਂ ਬਾਈ ਮੰਨ ਗਏ ਸਾਨੂੰ ਕਿੰਨੇ ਜਾਣੇ ਬਾਅਦ ਤੁਸੀਂ ਉੱਥੇ ਖੜੋ ਸਾਹਮਣੇ ਹੋ ਕੇ।
ਤੇ ਤੂੰ ਮੰਨ ਗਿਆ? ਅਸੀਂ?
ਹਾਂ।
ਅਸੀਂ ਗੱਲ ਹੋਣਾ ਉਹ ਤਾਂ ਪੰਜ ਨੇ ਹਾਂ
ਲਓ ਬਈ ਇਹ ਪੰਜ ਬੰਦੇ ਸੀਗੇ ਲਹਿਰਾ ਬੇਗਾ ਬੱਕਰਾ ਮੰਡੀ ਦੇ ਉੱਤੇ। ਪੰਜ ਬੰਦਿਆਂ ਨੇ ਇੱਕ ਬੱਕਰੀ ਦਵਾਈ ਆ ਜਿਹੜਾ ਬੰਦਾ ਤੜਕੇ ਦਾ ਨਾ ਬਾਈ 60 62000 ਰੁਪਏ ਇੱਕ ਬੱਕਰੀ ਦਾ ਮੰਗ ਰਿਹਾ ਸੀ। ਇਹ ਚਾਰਾਂ ਪੰਜਾਂ ਵਿੱਚ ਹੀ ਖਾਨ ਵਿੱਚ ਹੀ ਇਕਬਾਲ ਵਿੱਚ ਹੀ ਛਿੰਦਾ ਵਿੱਚ ਹੀ ਜੱਗੀ ਤੇ ਵਿੱਚ ਹੀ ਚਾਚਾ ਸਦੀਕ। ਇਹਨਾਂ ਨੇ ਸੌਦਾ ਕਰਾਇਆ ਹੈਗਾ ਪੂਰਾ 40000 ਦਾ। ਤੁਹਾਨੂੰ ਆਪਾਂ ਬੱਕਰੀ ਦਿਖਾਵਾਂਗੇ। ਬੱਕਰੀ ਕੀ ਆ? ਪੂਰੀ ਸਿਰੇ ਦੀ ਬੱਕਰੀ ਆ। ਬੱਚੇ ਦਿਖਾਈ ਪਹਿਲਾਂ ਤਾਂ।
ਦੋ ਮੇਮਣੇ ਦੇਖੋ ਜੀ
ਲਾ ਬੱਚੇ ਥੱਲੇ ਲਾ
ਬੱਚੇ ਲਿਆ
ਚਲ ਚਲ ਹੁਣ ਚੱਲ ਸਦੀਕ ਚੱਲ
ਮੇਰੇ ਪੈਰ ਚੜ
ਇਹਦੇ ਚੜਿਆ ਨਹੀਂ ਤੂੰ ਚੜ
ਮਾਰ ਛਾਲ ਮਾਰ ਵੀਡੀਓ ਚ ਮਾਰ ਜਾ ਕਰਾ।
ਉਹ ਚੜ ਫਿਰ ਬਣ ਕੇ।
ਲਓ ਬਈ ਆਹ ਬੱਚੇ ਨੇ ਦੋਨੇ। ਦੇਖ ਸਕਦੇ ਹੋ ਤੁਸੀਂ ਬੱਚੇ ਪੂਰੇ ਟੌਪ ਕੁਆਲਿਟੀ ਦੇ ਨੇ ਤੇ ਬੱਕਰੀ ਵੀ ਦਿਖਾਉਣਾ ਬਾਈ ਤੁਹਾਨੂੰ। ਪੂਰਾ 40000 ਦਾ ਸੌਦਾ ਹੋਇਆ ਲਹਿਰਾ ਬੇਗਾ ਬੱਕਰਾ ਮੰਡੀ ਦੇ ਉੱਤੇ। ਆਹ ਬੱਕਰੀ ਆ ਬਾਈ ਬਾਈ ਇਹਦਾ 62000 ਰੁਪਏ ਮੰਗਦੇ ਦੋ ਇਹਦੇ ਨਾਲ ਬੱਕਰੇ ਦੀਗੇ। ਪੂਰੀ 40000 ਦੀ ਹੋ ਗਈ ਬਾਈ ਬੱਕਰੀ ਦੇਖ ਕੇ ਦੱਸੋ ਕਿਵੇਂ ਲੱਗੀ। ਤੇ ਬਾਈ ਨੇ ਖਰੀਦੀ ਹੈਗੀ ਮਹਾਰਾਜ ਵਾਲੇ ਕਾਲੇ ਨੇ।
ਨਹੀਂ ਵੀਰੇ ਗੱਗੀ ਨੇ ਖਰੀਦੀ ਦਵਾਈ ਆਪਾਂ ਹਾਂ
ਗੱਗੀ ਨੇ ਖਰੀਦੀ ਆ? ਠੀਕ ਆ ਬਾਈ। ਬੱਕਰੀ ਦੀ ਫੇਸ ਕੁਆਲਿਟੀ ਤੇ ਪਿੰਡਾ ਦੇਖ ਸਕਦੇ ਹੋ ਬਾਈ ਪੂਰਾ ਮੁਲਾਇਮ ਪਿੰਡਾ ਹੈਗਾ।
ਬਹੁਤ ਟੌਪ ਦੀ ਬੱਕਰੀ ਆ।
ਠੀਕ ਆ ਬਾਈ। ਹੈਟ ਹੂਟ ਕਿੰਨੀ ਹੋਊ ਬਾਈ ਕਾਲੇ ਦੀ?
ਵੀਰੇ ਦੀ 38 ਕੁ ਵੀਰੇ।
38 ਹੈਟ ਇਹਦੇ ਵਿੱਚ ਕੀ ਦੇਖਿਆ ਗਿਆ ਬਾਈ ਇਹ ਬੱਕਰੀ ਦੇ ਵਿੱਚ?
ਬਸ ਇਦੂ ਗਾਂ ਹੀ।
ਦੇਖਿਆ ਜਿਹੜਾ ਕੋ ਦੇਖਿਆ ਭਰਾਵਾ
ਠੀਕ ਆ ਬਾਈ। ਲਓ ਬਾਈ ਬਾਈ ਕਹਿੰਦਾ ਮੂੰਹ ਤੇ ਫੇਸ ਕੁਆਲਿਟੀ ਤੇ ਕੰਨ ਤੇ ਸਿੰਗੀ ਦੇਖੀ ਆ ਬਾਈ ਕਹਿੰਦਾ। ਹੋਰ ਆਪਾਂ ਕੁਝ ਨਹੀਂ ਦੇਖਿਆ ਬੱਕਰੀ ਦੇਖ ਕੇ ਦੱਸਿਓ ਬਾਈ।
ਬਹੁਤ ਚੰਗੇ ਵੀਰੇ
ਬੱਚੇ ਮੈਂ ਦਿਖਾ ਚੁੱਕਿਆ ਬਾਈ ਬਾਈ ਬੱਕ ਉਹਦੇ ਬੱਚੇ ਬਹੁਤ ਚੰਗੇ ਨੇ ਕੰਨ ਕੁੰਨ ਦੇਖੋ ਬਾਈ ਬੱਕਰੀ ਦੇ।
ਬਹੁਤ ਟੌਪ ਦੀ ਬੱਕਰੀ ਤਾਂ ਪਤਾ ਕੀ ਹੈ, ਲੈਣੀ ਤਾਂ ਮੈਂ ਸੀ ਮੁੜ ਕੇ ਗੱਗੀ ਆ ਗਿਆ ਮੈਂ ਕਿਹਾ ਗੱਗੀ ਤੂੰ ਲੈ ਬੱਕਰੀ ਯਾਰ ਮੇਰੇ ਕੋਲ ਕਾਲਾ ਹੋਗਾ ਮੇਰੇ ਕੋਲ
ਠੀਕ ਆ ਬਾਈ। ਠੀਕ ਆ ਬਾਈ। ਲਓ ਬਾਈ ਕਮੈਂਟ ਕਰਕੇ ਜਰੂਰ ਦੱਸਿਓ ਬੱਕਰੀ ਕਿਵੇਂ ਲੱਗੀ ਓਕੇ ਬਾਈ।
ਹਾਂਜੀ ਆਪਾਂ ਲਈ।
ਆਪਾਂ ਬਾਈ ਉਹਦੇ ਚ ਕੀ ਦੇਖਿਆ ਦੀ ਬੱਕਰੀ ਦੇ ਵਿੱਚ?
ਬਸ ਯਾਰ ਆਪਾਂ ਇੱਕ ਕੁਆਲਿਟੀ ਬਾਈ ਨੇ ਸਾਂਭੀ ਵਧੀਆ ਬੱਕਰੀ।
ਠੀਕ ਆ ਬਾਈ। ਠੀਕ ਆ ਬਾਈ।
ਕੁਆਲਿਟੀ ਵੀ ਹੈਗੀ ਆ ਬੱਕਰੀ।
ਠੀਕ ਆ ਬਾਈ।
ਸਵੇਰ
ਸਵੇਰ ਦੇ ਦੇਖੀ ਜਾਂਦੀ ਨਾ ਬਾਈ ਬੱਕਰੀ ਤੁਸੀਂ।
ਮੈਂ ਬਹਿ ਗਿਆ ਸੀਗਾ
ਬਹੁਤ ਦਲਾਲ ਵਪਾਰੀ ਆ ਕੇ ਲਾ ਕੇ ਪੈਸੇ ਹਾਂ।
ਦੇਖ ਕੇ ਬੱਕਰੀ ਮੈਂ ਮੈਂ 1 ਰੁਪਿਆ ਵੀ ਨਹੀਂ ਲਾ ਕੇ ਗਿਆ ਨੂੰ ਆ ਬਾਬਾ ਖੜਾ ਗਾ ਜੱਗੀ ਆ ਸਿੰਦਾ ਇਹ ਬਾਬਾ ਗਾ ਇਹਨਾਂ ਨੂੰ ਕਹਿਦਾ ਸੀ ਲੈ ਦਿਓ ਬੱਕਰੀ।
ਠੀਕ ਆ ਜੀ। ਨੇ ਤੇ ਸਦੀਕ ਨੇ ਹਨਾ?
ਸੌਦਾ ਕਰਤਾ ਜੀ ਅਸੀਂ ਗੱਲ ਹੁਣ
ਲਓ ਬਾਈ।
ਲੈ ਦਿਓ
ਆਹ ਬੱਚਾ ਬਾਈ ਉਹਦੇ ਮਗਰ ਇੱਕ ਬੱਚਾ ਹੋਰ ਆ ਉਹ ਵੀ ਦਿਖਾਵਾਂਗੇ ਤੁਹਾਨੂੰ। ਲਿਆਈ ਮਾੜਾ ਸਦੀਕ।
ਤੜਕੇ ਤੇ ਬਹੁਤ ਹਿੰਮਤ ਨਾਲ ਸੌਦਾ ਕਰਕੇ ਲੈ ਕੇ ਦਿੱਤਾ ਜੀ ਆ ਦੇਖੋ।
ਦੇਖੋ ਬਾਈ ਬੱਚੇ ਦੇਖ ਕੇ ਦੱਸੋ ਵੀ ਕਿਵੇਂ ਲੱਗੇ ਬਾਈ।
ਆ ਕੁਆਲਿਟੀ ਦੇਖੋ ਜੀ ਬੱਚਿਆਂ ਦੀ।
ਕੁਆਲਿਟੀ ਵਿਕੀ ਆ ਬਾਈ ਅੱਜ ਲਹਿਰਾ ਬੇਗਾ ਬੱਕਰਾ ਮੰਡੀ ਦੇ ਉੱਤੇ।
ਦੇਖੋ ਜੀ।
ਲਓ ਬਾਈ ਕੰਨ ਦੇਖੋ ਬੱਚਿਆਂ ਦੇ।
ਬੱਚਿਆਂ ਦੇ। ਹਲੋ
ਦੇਖੋ ਬਾਈ।
ਕਿੰਨੇ ਚ ਹੋਇਆ ਸੌਦਾ ਇਹ?
ਤੇ ਬੱਕਰੀ ਨਾਲ ਆ ਜੀ ਦੋ ਬੱਚੇ ਉਹ ਬੱਕਰੀ ਖੜੀ ਆ
ਉਹ ਬੱਕਰੀ ਖੜੀ ਹੈ ਜੀ।
ਹਾਂ ਕਿੰਨੇ ਦਾ ਹੋਇਆ ਸੌਦਾ ਜੀ ਇਹ?
40000 ਰੁਪਏ ਦੇ ਲਏ।
40000 ਦਾ। ਕਿਵੇਂ ਬਾਈ ਤੂੰ ਖੁਸ਼ ਆ ਹੁਣ ਪੂਰਾ? ਬਾਕੀ ਬਾਈ ਸਾਹਮਣ ਵਾਲੇ ਥਾਂ ਹਾਂ। ਠੀਕ ਆ ਬਾਈ। ਲਓ ਬਾਈ ਕਿੱਥੋਂ ਆਏ ਬਾਈ ਆਪਾਂ? ਸਮਾਲਸਰ ਤੋਂ। ਮੋਗਾ ਜ਼ਿਲ੍ਹਾ? ਠੀਕ ਆ ਬਾਈ। ਬਾਈ ਸਮਾਲਸਰ ਤੋਂ ਆਇਆ ਬਾਈ ਸਵੇਰ ਦਾ ਸੌਦਾ ਹੋਈ ਜਾਂਦਾ ਸੀ ਤੇ ਬਾਈਆਂ ਨੇ ਲਹਿਰੇ ਬੇਗਿਆਂ ਨੇ ਬੱਕਰੀ ਲੈ ਲਈ ਪੂਰੀ ਟੌਪ ਕੁਆਲਿਟੀ ਓਕੇ ਬਾਈ ਧੰਨਵਾਦ ਸਾਰਿਆਂ ਦਾ।
ਹੈ ਵੀ
ਤੂੰ ਪੱਠ ਵੇਖ ਜਾ ਕੇ ਯਾਰ ਉਹ ਖੜੀ।
ਉਹ ਹੈ ਵੀ 10000 ਦੀ ਜੇ ਲਿੱਸੇ ਤਾਂ ਹੀ ਤੈਨੂੰ ਦੇਈ ਜਾਣਾ।
ਆ ਕਰ ਵੀਰੇ ਆ ਪੈਸੇ ਕਿੰਨੇ ਨੇ?
ਕਿਉਂ?
ਮੈਂ ਕੀ ਲੈ ਕੇ ਭਾਜੂ?
ਦੋ
ਮੇਰਾ ਪੈਰ ਦੁਖਦਾ ਮੈਂ ਮੈਂ ਭੱਜੇ ਵੀ ਨਹੀਂ ਜਾਣਾ।
ਚਾਰ ਪੰਜ ਛੇ ਸੱਤ ਵਾਲਾ। 2000 ਕੋਲੋਂ ਪਾ ਦੇ।
ਉਹ
ਚੱਲ ਹੋ ਗਿਆ ਵਾ ਪੱਠ ਦੇਖੀ ਹੈ ਯਾਰ।
ਪੱਠ ਦੇ ਪੱਠ ਵਿਖਾ ਦੇ ਪਹਿਲਾਂ ਨਹੀਂ ਨਹੀਂ ਪੱਠ ਵਿਖਾ ਦੇ ਸਾਰੇ ਵਿਖਾ ਦੇ।
ਓਏ ਹੋਈ ਹੋਈ ਆ ਪੱਠ ਦਾ ਯਾਰ ਜਿੰਨਾ
ਨਹੀਂ ਕਰੇ ਯਾਰ ਮੈਂ ਇੱਥੇ ਸੱਦ ਲਿਆ ਤੂੰ ਸੱਦ ਲੈ ਇੱਥੇ ਯਾਰ।
ਮੈਂ ਕਿਹਾ ਤੂੰ ਨੌ ਕਾਹਨੂੰ ਫੜਾਉਣੀ ਹੈ ਹੈਂ?
ਤੂੰ ਨੌ ਕਹਿ ਤੂੰ ਤੂੰ ਕਿੰਨਾ ਕਿਹਾ ਬਾਈ?
ਹਾਂ ਨੌ ਕਹਿਦਾ
ਮੈਂ 10500 ਰੁਪਇਆ
ਇੱਕ ਮਿੰਟ ਮੇਰੀ ਗੱਲ ਮੰਨੋਗੇ? ਦੋਨੇ ਮੰਨੋਗੇ? ਤੂੰ ਮੰਨੇਗਾ?
ਮੰਨਣੀ ਪਊ ਦੋਨਾਂ ਨੂੰ।
ਸਾਡਾ ਮੰਨਣੀ ਪਊ ਜਾਂ ਤੂੰ ਮੈਨੂੰ ਹੱਥ ਨਾ ਮਾਰ ਹੋ ਗਿਆ ਵਾ।
ਹੋ ਗਿਆ ਕੜਕ ਦੇ ਨੇ।
ਸਾਢੇ ਨੌ ਹਜ਼ਾਰ ਰੁਪਏ ਫੜ
ਨਹੀਂ ਤਾਂ ਇੰਨੇ ਤੜਕੇ ਦੇ ਮਿਲੀ ਜਾਂਦੇ ਹੈਗੇ। ਪਰ ਐਵੇਂ 5 ਵਜੇ ਤੇ ਟਾਈਮ ਨਾਲ ਪੂਆ ਲਾ ਕੇ ਤੁਰਿਆ ਨਹੀਂ ਗਿਆ ਉੱਥੇ।
ਜਦ ਤੱਕ ਕਹਿਦਾ ਪਾ ਤੇਰੀ ਮਾਂ ਲਈ ਫਿਰ ਆਉਣਾ।
ਪੂਰਾ ਦਾਸ ਕਰਦੇ ਲਿਖਾਈ ਆਪੇ ਕਰਾ ਦੂਗਾ ਜਾਂ ਫੜ ਕੇ ਲੈ ਜੇ ਬੱਕਰੀ।
ਕਿੱਥੇ ਪੱਠ ਕਿਹੜੀ ਆ ਯਾਰ?
ਉੱਥੇ ਖੜੀ ਨਿੱਕੀ
ਲਿਖਾਈ ਤਾਂ ਪਾ- ਇਹਨੂੰ ਪਾ ਦੂੰ।
ਸ਼ੇਰੀਆਂ ਦਾ
ਨਵੀਂ ਹੁੰਦੀ ਯਾਰ ਮੈਂ ਤਾਂ ਮੈਂ ਦੱਸੀ ਆ ਉਹ ਖੜੀ ਆ ਦੇਖ ਲੈ ਫੜ ਲੈ ਜਾ।
ਜਾਂ ਤੂੰ ਵਿਖਾ ਦੇ ਪੜ ਵਿਖਾਇਆ ਤੇਰਾ ਤੇਲ ਮਾਈਦਾ ਥਾਂ ਤੁਹਾਨੂੰ
ਵੱਡੀ ਬੱਠ
ਹਾਂ ਪੱਟ ਪੱਟ ਵੱਡੀ ਆ ਪੱਟ।
ਵੇਖਿਆ ਰੇ ਫੇਰ
ਦੋ ਦੰਦ
ਜਾ ਵੇਖ।
ਕੁਛ ਕਿਚ ਨਾ ਕਰੀ ਪੂਰਾ 10000 ਤੈਨੂੰ ਦਵਾਵਾਂਗੇ ਲਿਖਾਈ ਤੈਂ ਕਰਾਉਣੀ ਹੋਊ। ਖੁਸ਼ ਹੋ ਕੇ ਓਏ ਬਸ
ਉਹ ਨਹੀਂ ਸਾਡੇ ਨਾਲ ਕਹਿਦਾ ਇਹ ਤਾਂ ਬਲਵੀਰ ਯਾਰ
ਤੇ ਮੈਨੂੰ 100 ਨੂੰ ਮੈਂ ਲਿਖਾਈ ਵੀ ਦੇਣੀ ਆ ਤੇ ਲਿਖਾਈ ਆਪਦੀ ਆਪਦੀ ਗੱਲ ਉਹਨੂੰ 100 ਨਹੀਂ ਦਊਂਗਾ।
ਦਾ ਓਏ ਨਾ ਨਾ
ਨਹੀਂ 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 ਨਹੀਂ
ਉਹਦਾ
ਉਹ ਦੇ ਦੇ ਫਿਰ।
ਨਾ ਬਸ ਸਾਡੇ ਨਾਲ ਕਹਿਤਾ ਬਸ
ਉਹ ਠੀਕ ਆ। ਦੇ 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 ਦੇ। ਠੀਕ ਆ ਠੀਕ ਆ।
ਆਹ ਪਰਚੀ ਤੂੰ ਕਰਾ ਦੀ ਯਾਰ। ਪਰਚੀ ਕਰਾ ਓਏ ਫਿਰ ਇਹਦਾ ਵੀ ਬੜੂ।
ਫਿਰ 300 ਵੜ ਗਿਆ ਮੇਰਾ ਤਾਂ ਢੂਠੀ ਵਾਲਾ ਤੇ ਆਹ ਪੱਠ ਵੇਖ ਲੈ ਕਿੰਨੇ ਦੀ 55 ਹੋ ਦੀ ਪੱਠ ਆ ਸਾਰੀ ਭੈਣ
ਓਏ ਯਾਰ ਕਮਾਲ ਹੈ ਪੱਠ ਭੈਣ ਤੇਰੀ 7000 ਦੀ ਪੱਠ ਹੈ।
ਲਾ 7000 ਦੀ ਕੱਟ
ਹਾਂ
ਓਏ 10000 ਕਰ ਪੂਰਾ ਲਿਖਾਈ ਕਰਾ ਦੇ
ਲਾ ਲੈ
ਕਿੰਨੇ ਲਿਆ
ਚਲ
ਮੈਨੂੰ ਨਹੀਂ ਪਤਾ ਕਿੰਨੇ ਦਾ ਕਿਲੋ
ਚੱਲ ਦੇਖ
ਤੇ ਫੜ ਫੜ ਜਦੋਂ ਜਦੋਂ
ਪੱਠ ਭਾਵੇਂ ਮਾਰਦਾ ਪੱਠ 55 ਹੋ ਦੀ ਪੱਠ ਸਾਰੀ ਲਾ 10 ਕਿਲੋ
ਉਹ ਨਗਰਾ ਦੋ ਕਿਲੋ ਕਿੰਨੀ ਹੋ ਗਈ ਫਿਰ ਹੋ ਗਈ ਦਸ ਕਿਲੋ ਮੇਰੇ ਕਿੱਥੇ
ਓਏ ਯਾਰ ਕਿੱਥੇ ਯਾਰ ਆ ਦੇ ਤਿੰਨ ਹਜ਼ਾਰ ਰੁਪਇਆ ਮਾਰ ਚਾ
5000 ਦੀ ਹੋ ਗਈ ਹੋਰ
ਮੈਂ ਹੈ ਨਹੀਂ
ਦੇ ਜਿੰਨੇ ਹੈਗੇ ਦੇ।
ਕਿੰਨੇ ਦੀ ਹੋ ਗਈ
ਭਾਵੇਂ ਹੈਗਾ ਦੋ ਸੌ ਹੈ।
ਜਿੰਨੇ ਹੈਗੇ ਦੇ ਮੈਂ ਦੇ ਦੂੰ ਤੈਨੂੰ। ਜੋ ਤੈਨੂੰ ਕਹਤਾ ਯਾਰ ਤੇਰੇ ਨਾਲ ਕੋਈ ਭੈਣ ਦੀ ਗੱਲ ਆ ਸਾਲੀ
ਨਹੀਂ ਹੁਣ ਰੱਬ ਨੇ ਅੱਜ ਹੱਦੀ ਨਹੀਂ ਹੋ ਤੜਕੇ ਦਾ ਬੰਦਾ ਯਾਰ ਯਾਰ
ਉਹ ਹੈ ਨਹੀਂ ਇਹਦੇ ਕੋਲ। ਹੌਦੀ ਹੈ
ਚੱਲ ਦੇਣਾ ਮੈਂ ਚੱਲ ਆ ਜਾ। ਤੂੰ ਦੇ ਦਿਆ ਕਰ ਕੋਈ ਭੈਣ ਚ ਮਾੜਾ ਮਾੜਾ ਹੱਲ ਲਿਆ ਕਰ।
ਲੈ ਹੁਣ ਉਹ ਇਹਨੂੰ ਪੁੱਛਣਾ ਜੇ ਨਾਲ ਮੇਰੇ ਕਰਕੇ ਦਾ
ਹਾਂ
ਓਏ 7000 ਆ ਬਾਈ 3000 ਹੋਰ ਦੇ ਦੇ
ਲੈ ਯਾਰ ਫੜ ਕੇ ਹੁਣ 100 ਰੁਪਿਆ ਵੀ ਲੈਣਾ ਫੜ ਕੇ ਲੈ ਚੱਲ
ਅੱਠ ਹੈ ਅੱਠ ਹੈ ਅੱਠ ਹੈ ਅੱਠ ਹੈ ਕਿੰਨਾ ਓਹੋ
3000 ਦੇ ਕੇ ਤਿੰਨ ਕੀ ਗੱਲ ਆ
ਕਾਕਾ ਬਾਈ ਜਿਹਨੂੰ
ਕਿ ਕਿੰਨੇ ਪੈਸੇ ਦੇਣੇ ਬਾਈ?
3000 ਹੋਰ ਦੇ ਦੇ।
ਤਿੰਨ ਹਜ਼ਾਰ ਹੋਰ
ਨਾ ਸਦੀਕ ਨੂੰ ਸਦੀਕ ਨੂੰ ਕਿੰਨੇ ਪੈਸੇ ਦੇਣੇ ਆ?
10000 ਚ ਲਿਖਾਈ ਕਰਾ ਦੇ ਕੋਈ ਨਾ
ਸੱਤ ਆ 10000 ਦੇਣਾ ਬਈ
ਓਏ ਸੱਤ ਆ ਭੈਣ ਦਾ ਹੋਰ
ਨਹੀਂ ਸਦੀਕ ਨੂੰ ਕਿੰਨੇ ਦੇਣੇ ਆ ਕਹਿੰਦਾ?
ਸਦੀਕ ਨੂੰ ਦੇ ਦਾਂਗੇ 100 ਰੁਪਿਆ ਹੋਰ। ਪੱਠ ਫੜਨ ਦਾ।
ਪੱਠ ਫੜ ਕੇ ਲੈ ਕੇ ਚੱਲ ਬਾਈ ਉੱਥੇ ਤੱਕ। ਉਹ ਲੈ ਕੇ ਚੱਲ ਉੱਥੇ।
ਚਲਾ ਜਾਓ ਜਾਓ।
ਉਹ ਦਲਾਲੀ ਤੇ ਐਂ ਕਹਿੰਦਾ ਵੀ
ਤੂੰ ਕਿਵੇਂ ਨੂੰ ਪੈਸੇ ਦੇਂਗਾ ਤਾਂ ਕਰਕੇ ਪੱਠ ਫੜਾਈ ਆ?
ਹਾਂ ਇਹਨੂੰ 100 ਰੁਪਿਆ ਦੇਣਾ ਉੱਥੋਂ
ਬਾਈ ਕਿਹੜਾ ਦਲਾਲੀ ਦੇ ਗਿਆ
ਵੀ ਇਹ ਛੜਾ ਕੇ ਆ ਉੱਥੇ ਤੱਕ।
ਛੜਾ ਕੇ ਆਵੇ 100 ਰੁਪਿਆ ਲੈਣਾ
ਠੀਕ ਆ। ਉਹ ਚਾਚਾ ਆ ਕੀ ਕਹੀ ਜਾਂਦਾ ਬਾਈ?
ਚੱਲ ਕੋਈ ਨਹੀਂ ਕਹੀ ਜਾਣ।
ਕਹਿੰਦਾ ਬਈ ਪੈਸੇ ਦੇਣੇ ਆ, ਕਹਿੰਦਾ ਮੈਂ ਛੜਾ ਕੇ ਆ ਉੱਥੇ ਤੱਕ। ਦੇਖ ਲਓ ਬਈ ਅੱਜ ਕੱਲ੍ਹ ਦਾ ਜ਼ਮਾਨਾ ਕਿਹੋ ਜਿਹਾ ਨਾ। ਲੋ ਬਈ ਆ ਬੱਕਰੀ ਦਾ ਸੌਦਾ ਹੋਇਆਗਾ।
ਹਾਂ ਬਾਈ ਕਾਪੀ ਆ ਉਹਦੀ ਉਹਦੀ ਕੀ ਕੀ
ਕਿਹਦੀ ਲਿਖਾ ਬਾਈ ਪਰਚੀ ਵਾਲੀ ਮੇਰੇ ਨਾਂ ਤੇ ਬਲਵੀਰ ਸਿੰਘ ਐਮਸੀ ਲਿਖਿਆ ਧਨੌਲਾ ਬਲਵੀਰ ਸਿੰਘ ਐਮਸੀ।
ਲਓ ਬਈ ਆ ਬੱਕਰੀ ਦਾ ਸੌਦਾ ਹੋਇਆਗਾ ਪੂਰਾ। ਆ ਪੱਠ ਨਾਲ ਸੌਦਾ ਹੋਇਆਗਾ ਬੱਟੇ ਵਿੱਚ।
ਐਂ ਤਾਂ ਬਲਵੀਰ ਸਿੰਘ ਕਹਿੰਦਾ ਐਮਸੀ ਲਗਾ ਦੇ ਤੈਨੂੰ।